ਹਰ ਕੋਈ ਆਪਣੇ ਕੰਮ ਦੇ ਵਿੱਚ, ਆਪਣੇ ਕਾਰੋਬਾਰ ਦੇ ਵਿੱਚ ਜਾਂ ਕਿਸੇ ਵੀ ਅਦਾਰੇ ਦੇ ਵਿੱਚ ਉਹ ਸਫਲ ਹੋਣਾ ਚਾਹੁੰਦਾ ਆ। ਕਿਸੇ ਦਾ ਕੋਈ ਕੰਮ ਹੈ, ਕਿਸੇ ਦੀ ਕੋਈ ਦੁਕਾਨ ਹੈ, ਕਿਸੇ ਦਾ ਕੋਈ ਸ਼ੌਂਕ ਹੈ, ਅਸੀਂ ਉਹਨਾਂ ਵਿੱਚ ਸਫਲ ਹੋਣਾ ਚਾਹੁੰਦੇ ਹਾਂ। ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਹਾਂ, ਕਈ ਰੁਕਾਵਟਾਂ ਆਉਂਦੀਆਂ ਨੇ ਤੇ ਪਰ ਉਹਨਾਂ ਰੁਕਾਵਟਾਂ ਦਾ ਸਾਹਮਣਾ ਕਰਦੇ ਕਰਦੇ ਵੀ ਅਸੀਂ ਕਿਸੇ ਚੀਜ਼ ਨੂੰ ਜਿਹੜਾ ਆ ਉਹ ਵਿੱਚ ਵਿਚਾਲੇ ਛੱਡ ਦਿੰਦੇ ਹਾਂ, ਕਿਉਂਕਿ ਅਸੀਂ ਉਹ 'ਚ ਸਫਲ ਨਹੀਂ ਹੋ ਰਹੇ ਹੁੰਦੇ ਤੇ ਅਸੀਂ ਹਾਰ ਮੰਨ ਲੈਂਦੇ ਹਾਂ। ਮੇਰੇ ਕਹਿਣ ਦਾ ਮਤਲਬ ਹੈ ਕਿ ਕੋਈ ਕੰਮ ਸ਼ੁਰੂ ਕੀਤਾ, ਉਹਨੂੰ ਲਗਾਤਾਰ ਕੀਤਾ ਤੇ ਕਰਨ ਤੋਂ ਮਗਰੋਂ ਜੇਕਰ ਉਹਦੇ ਵਿੱਚ ਸਫਲਤਾ ਨਹੀਂ ਮਿਲੀ ਤਾਂ ਉਸ ਕੰਮ ਨੂੰ ਉੱਥੇ ਹੀ ਛੱਡ ਦਿੱਤਾ। ਅਸੀਂ ਗਲਤੀ ਕਰ ਲੈਂਦੇ ਹਾਂ ਕਈ ਵਾਰੀ ਕਿ ਜਿਹੜੀ ਸਾਡੀ ਸਫਲਤਾ ਆ ਉਹ ਇੱਕ ਫੁੱਟ ਦੀ ਦੂਰੀ ਤੇ ਰਹਿ ਚੁੱਕੀ ਹੁੰਦੀ ਹੈ, ਅਸੀਂ ਉਹਦੇ 'ਚ ਸਫਲ ਹੋਣ ਦੇ ਬਹੁਤ ਨੇੜੇ ਹੁੰਦੇ ਹਾਂ ਤੇ ਅਸੀਂ ਹਾਰ ਮੰਨ ਲੈਂਦੇ ਹਾਂ। ਇੱਕ ਵਾਰੀ ਕੀ ਹੁੰਦਾ ਕਿ ਇੱਕ ਵਪਾਰੀ ਹੁੰਦਾ ਆ, ਉਸਨੂੰ ਜਿਹੜੀਆਂ ਸੋਨੇ ਦੀਆਂ ਖਾਨਾਂ ਹੁੰਦੀਆਂ ਉਹਦੀ ਬੜਾ ਤਜਰਬਾ ਹੁੰਦਾ ਆ। ਉਹ ਇੱਕ ਵਾਰੀ ਸੋਚਦਾ ਹੈ ਕਿ ਜਿਹੜੀਆਂ ਖਾਨਾਂ ਹੁੰਦੀਆਂ ਨੇ, ਖਦਾਨਾਂ ਦੇ ਵਿੱਚ ਉਹ ਸੋਨਾ ਕੱਢੇਗਾ। ਕਾਫੀ ਉਹ ਬੰਦੋਬਸਤ ਕਰਦਾ ਆ ਤੇ ਉਸ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹ ਸਫਲ ਹੋ ਜਾਵੇ। ਤਜਰਬਾ ਉਸ ਨੂੰ ਬਹੁਤ ਹੁੰਦਾ ਆ, ਹੌਸਲਾ ਵੀ ਬਹੁਤ ਹੁੰਦਾ ਆ ਤੇ ਉਹ ਕਿਸੇ ਕਬਾੜੀਏ ਦੇ ਕੋਲੋਂ ਕੁਝ ਜਿਹੜੇ ਔਜ਼ਾਰ ਹੁੰਦੇ ਨੇ ਜਾਂ ਕੁਝ ਸੰਦ ਹੁੰਦੇ ਨੇ ਜਿਨ੍ਹਾਂ ਦੇ ਨਾਲ ਖਜ਼ਾਨਾ ਦੇ ਵਿੱਚ ਖੁਦਾਈ ਕੀਤੀ ਜਾ ਸਕਦੀ ਹੈ, ਉਹ ਮੁੱਲ ਲੈ ਲੈਂਦਾ ਹੈ। ਅਸੀਂ ਦੇਖਦੇ ਹਾਂ ਕਿ ਜਿਹੜੇ ਕਬਾੜੀਏ ਹੁੰਦੇ ਨੇ ਉਹ ਅੱਧ ਮੁੱਲ ਦੇ ਉੱਤੇ ਕੋਈ ਨਾ ਕੋਈ ਜਿਹੜੀ ਚੀਜ਼ ਆ ਉਹ ਦੇ ਦਿੰਦੇ, ਕਿਉਂਕਿ ਉਹਦੇ ਕੋਲ ਪੈਸਾ ਜ਼ਿਆਦਾ ਨਹੀਂ ਹੁੰਦਾ ਵਪਾਰੀ ਕੋਲੇ। ਉਹ ਆਪਣੇ ਲੋਕਾਂ ਦੇ ਨਾਲ ਜਿਹੜੀ ਖੁਦਾਈ ਹੈ ਉਹ ਸ਼ੁਰੂ ਕਰ ਦਿੰਦਾ ਆ। ਕੁਝ ਮਹੀਨੇ ਲੰਘਦੇ ਨੇ, ਲਗਾਤਾਰ ਉਹ ਖੁਦਾਈ ਕਰਦਾ ਰਹਿੰਦਾ ਆ। ਖੁਦਾਈ ਕਰਦਿਆਂ ਉਸ ਨੂੰ ਕਈ ਤਰ੍ਹਾਂ ਦੀਆਂ ਅਟਕਲਾਂ ਆਉਂਦੀਆਂ ਨੇ, ਉਹਦੇ ਵਿੱਚ ਉਹਦੀਆਂ ਕਈ ਮਸ਼ੀਨਾਂ, ਕਈ ਔਜ਼ਾਰ ਵੀ ਟੁੱਟ ਜਾਂਦੇ ਨੇ ਕਿਉਂਕਿ ਉਹਦੇ ਪੁਰਾਣੇ ਔਜ਼ਾਰ ਹੁੰਦੇ ਨੇ ਤੇ ਪਰ ਉਹ ਲਗਾਤਾਰ ਜਿਹੜੀ ਹੈ ਉਹ ਕੋਸ਼ਿਸ਼ ਕਰਦਾ ਰਹਿੰਦਾ ਆ। ਅਸੀਂ ਦੇਖਦੇ ਹਾਂ ਕਿ ਜਿਹੜਾ ਖਦਾਨਾਂ ਦੇ ਵਿੱਚ ਕੰਮ ਚੱਲਦਾ ਹੈ ਉਹ ਕਈ ਕਈ ਮਹੀਨੇ ਚੱਲਦਾ ਰਹਿੰਦਾ ਆ, ਲਗਾਤਾਰ ਚੱਲਦਾ ਆ ਤੇ ਉਹ ਵੀ ਲਗਾਤਾਰ ਕੋਸ਼ਿਸ਼ ਕਰਦਾ ਰਹਿੰਦਾ ਆ। ਪਰ ਇੱਕ ਦਿਨ ਅਜਿਹਾ ਆਉਂਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਇੰਨੀ ਖੁਦਾਈ ਕਰਨ ਦੇ ਬਾਵਜੂਦ ਵੀ ਜਿਹੜੀ ਖਦਾਨਾਂ ਦੇ ਵਿੱਚੋਂ ਕੋਈ ਵੀ ਸਫਲਤਾ ਜਾਂ ਸੋਨਾ ਜਿਹੜਾ ਹੈ ਉਹ ਹੱਥ ਵਿੱਚ ਨਹੀਂ ਆ ਰਿਹਾ। ਉਸ ਨੂੰ ਲੱਗਦਾ ਹੈ ਕਿ ਮੇਰੀ ਜਿਹੜਾ ਅੰਦਾਜ਼ਾ ਸੀ ਇਸ ਜਗ੍ਹਾ ਦੇ ਉੱਤੇ ਖੋਜ ਕਰਨ ਦਾ ਸੋਨੇ ਦੀ, ਉਹ ਸ਼ਾਇਦ ਗਲਤ ਸੀ ਕਿ ਇਸ ਜਗ੍ਹਾ ਤੇ ਸੋਨਾ ਜਿਹੜਾ ਉਹ ਹੈ ਹੀ ਨਹੀਂ। ਕਈ ਲੋਕ ਉਸ ਨੂੰ ਸਲਾਹ ਦਿੰਦੇ ਨੇ ਕਿ ਇਸ ਜਗ੍ਹਾ ਤੇ ਪਹਿਲਾਂ ਵੀ ਕਈ ਵਾਰੀ ਖਦਾਨਾਂ ਦੇ ਵਿੱਚੋਂ ਸੋਨਾ ਨਿਕਲਿਆ, ਕਿ ਤੂੰ ਆਪਣੀ ਜਿਹੜੀ ਕੋਸ਼ਿਸ਼ ਹੈ ਉਹਨੂੰ ਨਾ ਛੱਡ। ਪਰ ਉਹ ਲੋਕਾਂ ਦੇ ਕਹਿਣ ਦੇ ਵੀ ਜਿਹੜੀ ਗੱਲ ਹੈ ਉਹਨੂੰ ਅਣਸੁਣੀ ਕਰ ਦਿੰਦਾ ਹੈ ਤੇ ਅਖੀਰ ਦੇ ਵਿੱਚ ਉਹ ਸਾਲ ਸਵਾ ਸਾਲ ਦੇ ਵਿੱਚ ਜਦੋਂ ਦੇਖਦਾ ਹੈ ਕਿ ਜਿਹੜੀ ਖੋਜ ਦੇ ਬਾਵਜੂਦ ਵੀ ਕੁਝ ਨਹੀਂ ਮਿਲਿਆ, ਤਾਂ ਉਹ ਉੱਥੇ ਜਿਹੜੀ ਖੁਦਾਈ ਹੈ ਉਹਨੂੰ ਛੱਡ ਦਿੰਦਾ ਆ। ਜਿਹੜੇ ਉਹਦੇ ਔਜ਼ਾਰ ਹੁੰਦੇ ਨੇ, ਸੰਦ ਹੁੰਦੇ ਨੇ, ਉਹ ਸਾਰੇ ਉਸ ਕਬਾੜੀਏ ਨੂੰ ਉਹ ਵਾਪਸ ਦੇ ਦਿੰਦਾ ਆ। ਉਹ ਕਹਿੰਦਾ ਕਿ ਮੇਰੇ ਤਾਂ ਕੰਮ ਨਹੀਂ ਆਏ, ਕਿ ਤੂੰ ਇਸ ਨੂੰ ਅੱਗੇ ਵੇਚ ਦਵੀਂ। ਜਿਹੜਾ ਕਬਾੜੀਆ ਹੁੰਦਾ ਆ ਉਹ ਕੁਝ ਰਹਿੰਦੇ ਮੁੱਲਾਂ ਦੇ ਉੱਤੇ ਉਹਦਾ ਜਿਹੜਾ ਔਜ਼ਾਰ ਹੁੰਦਾ ਆ, ਉਹ ਖਰੀਦ ਲੈਂਦਾ ਆ, ਮਤਲਬ ਵਾਪਸ ਲੈ ਲੈਂਦਾ ਆ ਤੇ ਕੁਝ ਜਿਹੜੇ ਪੈਸੇ ਬਚਦੇ ਨੇ ਉਹਨੂੰ ਦੇ ਦਿੰਦਾ ਆ। ਜਦੋਂ ਕਬਾੜੀਆ ਵਾਪਸ ਲੈ ਲੈਂਦਾ ਸਾਰੇ ਔਜ਼ਾਰ ਤੇ ਜਿਹੜਾ ਵਪਾਰੀ ਹੁੰਦਾ ਆ, ਉਹ ਚਲੇ ਜਾਂਦਾ ਆ। ਤਜਰਬੇਕਾਰ ਹੁੰਦਾ ਆ ਉਹ ਵਪਾਰੀ ਤੇ ਉਹਨੂੰ ਖਦਾਨਾਂ ਦਾ ਵੀ ਬੜਾ ਜਿਹੜਾ ਆ ਉਹ ਤਜਰਬਾ ਹੁੰਦਾ ਹੈ ਉਹਨਾਂ ਦੇ ਵਿੱਚ ਕੰਮ ਕਰਨ ਦਾ ਵੀ, ਕਿਉਂਕਿ ਉਸਨੇ ਪਹਿਲਾਂ ਉੱਥੇ ਮਜ਼ਦੂਰੀਆਂ ਕੀਤੀਆਂ ਹੁੰਦੀਆਂ ਨੇ। ਜਦੋਂ ਉਹ ਹਾਰ ਮੰਨ ਲੈਂਦਾ ਆ ਤਾਂ ਉਹ ਜਿਹੜੇ ਜਿਹੜੇ ਸੰਦ ਨੇ ਉਹ ਸਾਰੇ ਉਹ ਕਬਾੜੀਏ ਨੂੰ ਦੇ ਦਿੰਦਾ ਆ। ਕਬਾੜੀਆ ਜਦੋਂ ਸੰਦ ਲੈਂਦਾ ਹੈ ਤਾਂ ਉਹ ਸੋਚਦਾ ਕਿ ਇਹਨੇ ਇੰਨੀ ਖੁਦਾਈ ਕੀਤੀ, ਇਹਦੇ ਬਾਰੇ ਚ ਸੁਣਿਆ ਵੀ ਬਹੁਤ ਹੋਇਆ ਸੀਗਾ ਕਿ ਇਹਨਾਂ ਖਾਨਾਂ ਦੇ ਵਿੱਚ ਸੋਨਾ ਹੈਗਾ ਆ, ਇਹ ਖਦਾਨਾਂ ਜਿਹੜੀਆਂ ਨੇ ਇਹਦੇ ਚ ਸੋਨਾ ਨਿਕਲਦਾ ਆ। ਕਹਿੰਦਾ ਕਿਉਂ ਨਾ ਮੈਂ ਕੋਸ਼ਿਸ਼ ਕਰਕੇ ਦੇਖਾਂ, ਇਸਨੇ ਤਾਂ ਇੱਥੇ ਹੀ ਛੱਡ ਦਿੱਤਾ ਆ, ਸ਼ਾਇਦ ਮੇਰੀ ਕੋਸ਼ਿਸ਼ ਨਾਲ ਕੁਝ ਬਣ ਸਕੇ। ਉਹ ਮਜ਼ਾਕ ਮਜ਼ਾਕ ਦੇ ਵਿੱਚ ਕੀ ਕਰਦਾ ਕਿ ਉਹ ਖਦਾਨਾਂ ਵੱਲ ਚਲਾ ਜਾਂਦਾ ਆਪਣੇ ਦੋ ਚਾਰ ਆਦਮੀ ਲੈ ਕੇ ਤੇ ਉੱਥੇ ਹੀ ਦੁਬਾਰਾ ਤੋਂ ਜਿੱਥੋਂ ਉਹਨੇ ਕੰਮ ਛੱਡਿਆ ਹੁੰਦਾ ਉਸ ਜਗ੍ਹਾ ਤੋਂ ਖੁਦਾਈ ਕਰਨੀ ਸ਼ੁਰੂ ਕਰ ਦਿੰਦਾ ਆ। ਹਜੇ ਉਹ ਇੱਕ ਡੇਢ ਫੁੱਟ ਦੀ ਦੂਰੀ ਦੇ ਉੱਤੇ ਹੀ ਖੁਦਾਈ ਕਰਦਾ ਹੈ, ਬਾਂਹ ਜਿੰਨੀ ਕੁ ਆਪਣੀ ਹੁੰਦੀ ਇੱਕ ਫੁੱਟ ਦੀ ਹੈ ਨਾ, ਓਨੀ ਕੁ ਦੇ ਉੱਤੇ ਉਹ ਖੁਦਾਈ ਕਰਨੀ ਹਜੇ ਸ਼ੁਰੂ ਕਰਦਾ ਹੈ ਤੇ ਉਸ ਨੂੰ ਅਚਾਨਕ ਜਿਹੜੀਆਂ ਨੇ ਉੱਥੇ ਝਲਕਾਂ ਪੈਂਦੀਆਂ ਨੇ ਸੋਨੇ ਦੀਆਂ। ਕਹਿਣ ਦਾ ਮਤਲਬ ਹੁੰਦਾ ਕਿ ਜਿਸ ਜਗ੍ਹਾ ਤੇ ਉਸ ਵਪਾਰੀ ਨੇ ਖੁਦਾਈ ਬੰਦ ਕਰਵਾਈ ਹੁੰਦੀ ਹੈ, ਉਸ ਤੋਂ ਇੱਕ ਫੁੱਟ ਦੀ ਦੂਰੀ ਦੇ ਉੱਤੇ ਜਿਹੜਾ ਸੋਨਾ ਆ ਉਹ ਸ਼ੁਰੂ ਹੋ ਜਾਂਦਾ ਆ। ਉਸ ਇਨਸਾਨ ਨੇ, ਉਸ ਵਪਾਰੀ ਨੇ ਤਾਂ ਹਾਰ ਮੰਨ ਲਈ ਹੁੰਦੀ ਹੈ, ਪਰ ਕਿਸੇ ਹੋਰ ਨੇ ਦੁਬਾਰੇ ਕੋਸ਼ਿਸ਼ ਕਰਕੇ ਉਸ ਜਗ੍ਹਾ ਤੋਂ ਜਿਹੜਾ ਸੋਨਾ ਆ ਉਹ ਕੱਢ ਲਿਆ ਹੁੰਦਾ ਆ। ਜਦੋਂ ਸੋਨਾ ਵੇਖਦਾ ਆ ਤੇ ਉਹ ਇਸ ਗੱਲ ਦਾ ਅੰਦਾਜ਼ਾ ਲਾਉਂਦਾ ਆ, ਜਿਹੜਾ ਕਬਾੜੀਆ ਹੁੰਦਾ ਹੈ, ਕਿ ਵਪਾਰੀ ਨੇ ਜਿਹੜੀ ਹਾਰ ਹੈ ਉਹ ਇੱਕ ਫੁੱਟ ਤੋਂ ਪਹਿਲਾਂ ਹੀ ਮੰਨ ਲਈ ਸੀ। ਜੇਕਰ ਉਹ ਇੱਕ ਫੁੱਟ ਦੀ ਦੂਰੀ ਤੇ ਹੋਰ ਖੁਦਾਈ ਸ਼ੁਰੂ ਕਰ ਦਿੰਦਾ, ਕਰਦਾ ਰਹਿੰਦਾ, ਤਾਂ ਜਿਹੜਾ ਸੋਨਾ ਸੀਗਾ ਉਹਨੂੰ ਇਹ ਜਿਹੜੀ ਭਰੀ ਸੋਨੇ ਦੀ ਖਦਾਨ ਹੈ ਉਹ ਮਿਲ ਜਾਣੀ ਸੀ ਤੇ ਉਸਨੇ ਅਮੀਰ ਹੋ ਜਾਣਾ ਸੀ। ਉਹ ਆਪਣੇ ਵਿਚਾਰਾਂ ਦੇ ਨਾਲ ਇਸੇ ਤਰ੍ਹਾਂ ਨਾਲ ਲੜਦਾ ਲੜਦਾ ਉਹ ਦੇਖਦਾ ਕਿ ਸੋਨੇ ਦੀ ਜਿਹੜੀ ਹੈ ਭਰੀ ਭਰਾਈ ਖਾਨ ਉਹਦੀ ਝੋਲੀ ਦੇ ਵਿੱਚ ਆ ਪੈਂਦੀ ਹੈ। ਸੋ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਪਰ ਜਦੋਂ ਕਿਤੇ ਸਾਨੂੰ ਲੱਗਦਾ ਹੈ ਕਿ ਹੁਣ ਕੁਝ ਵੀ ਨਹੀਂ ਬਣ ਰਿਹਾ, ਅਸੀਂ ਹਾਰ ਮੰਨ ਲੈਂਦੇ ਹਾਂ। ਹੋ ਸਕਦਾ ਹੋਵੇ ਤੇ ਉਸ ਤੋਂ ਦੋ ਚਾਰ ਅੱਗੇ ਕਦਮ ਹੀ ਸਾਡੀ ਜਿਹੜੀ ਸਫਲਤਾ ਆ ਉਹ ਸਾਡਾ ਇੰਤਜ਼ਾਰ ਕਰ ਰਹੀ ਹੋਵੇ। ਸੋ ਹਾਰ ਨਹੀਂ ਮੰਨਣਾ ਚਾਹੀਦੀ, ਲੜਦੇ ਰਹਿਣਾ ਚਾਹੀਦਾ ਆ ਜ਼ਿੰਦਗੀ ਦੇ ਨਾਲ, ਹਾਲਾਤਾਂ ਦੇ ਨਾਲ, ਤੇ ਮੈਨੂੰ ਲੱਗਦਾ ਹੈ ਕਿ ਕਦੇ ਨਾ ਕਦੇ ਪਰਮਾਤਮਾ ਜ਼ਰੂਰ ਸਫਲ ਕਰਦਾ ਆ। ਧੰਨਵਾਦ।